ਕੁਲਦੀਪ ਮਾਣਕ ਦਾ ਪੋਤਾ ਕਹੇ ਜਾਣ ਵਾਲੇ ਹਸਨ ਮਾਣਕ ਨੇ ਕੀ ਹੁਣ ਦੋ ਦੋ ਵਿਆਹ ਕਰਵਾਏ ਨੇ? ਪਹਿਲੀ ਪਤਨੀ ਨੇ ਆ ਕੇ ਪਾ ਦਿੱਤਾ ਇਹ ਖਲਾਰਾ, ਦੱਸ ਦਿੱਤਾ ਕਿ ਕਿਵੇਂ UK ਦੀ ਕੁੜੀ ਨਾਲ ਲੈ ਲਏ ਨੇ ਸੱਤ ਫੇਰੇ, ਉਹ ਵੀ ਬਿਨਾਂ ਡਿਵੋਰਸ ਤੋਂ।
ਜੀ, ਮੇਰੇ ਹਸਬੈਂਡ ਹਸਨ ਮਾਣਕ, ਪਿੰਡ ਸੈਦੋਕੇ ਵਿਆਹੀ ਸੀਗੀ ਮੈਂ, ਤੇ ਇਹ ਦੂਜਾ ਵਿਆਹ ਕਰਵਾ ਰਹੇ ਸੀਗੇ ਬੰਗੇ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਕੁਲਦੀਪ ਮਾਣਕ ਦਾ ਦੋਹਤਾ ਕਹੇ ਜਾਣ ਵਾਲੇ ਹਸਨ ਮਾਣਕ ਦੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹਨਾਂ ਨੇ ਦੋ ਦੋ ਵਿਆਹ ਜਿਹੜੇ ਨੇ ਉਹ ਕਰਾ ਲਏ ਨੇ, ਉਹ ਵੀ ਇੱਕ ਵਿਆਹ ਤੋਂ ਡਿਵੋਰਸ ਲਏ ਬਿਨਾਂ। ਜੀ ਹਾਂ, ਉਹਨਾਂ ਦੀ ਪਹਿਲੀ ਪਤਨੀ ਮਨਦੀਪ ਕੌਰ ਨੇ ਜਿਹੜਾ ਹੈ ਉਹ ਆ ਕੇ ਦੱਸਿਆ ਕਿ ਇਹ ਜੋ ਹੈ ਹਸਨ ਮਾਣਕ ਨੇ ਉਹ ਨਵਾਂ ਸ਼ਹਿਰ ਬੰਗਾ ਵਿਖੇ UK ਦੀ ਕੁੜੀ ਦੇ ਨਾਲ ਜਿਹੜਾ ਹੈ ਉਹ ਵਿਆਹ ਕਰਵਾ ਲਿਆ ਹੈ ਤੇ ਮੈਨੂੰ ਡਿਵੋਰਸ ਤੱਕ ਨਹੀਂ ਦਿੱਤਾ, ਮੇਰੀ ਕੁੱਟਮਾਰ ਕੀਤੀ ਜਾਂਦੀ ਸੀ ਤੇ ਹੁਣ ਖਬਰ ਆ ਰਹੀ ਹੈ ਕਿ ਮੇਰਾ ਡਿਵੋਰਸ ਜੋ ਹੈ ਹੁਣ ਉਹਨਾਂ ਨੇ ਵਿਆਹ ਕਰਵਾ ਲਿਆ ਹੈ, ਜਿਸ ਨੂੰ ਲੈ ਕੇ ਉਹ ਥਾਣੇ ਪਹੁੰਚੀ। ਥਾਣੇ ਵੀ ਹਸਨ ਮਾਣਕ ਨੂੰ ਜਿਹੜਾ ਹੈ ਬੁਲਾਇਆ ਗਿਆ ਤੇ ਹਸਨ ਮਾਣਕ ਤੋਂ ਰਿਪੋਰਟਾਂ ਦੇ ਮੁਤਾਬਕ ਕਿਹਾ ਜਾਂਦਾ ਹੈ ਕਿ ਸਵਾਲ ਪੁੱਛਿਆ ਗਿਆ ਕਿ ਤੁਹਾਨੂੰ ਕਿਉਂ ਬੁਲਾਇਆ ਹੈ, ਤੇ ਉਹਨਾਂ ਨੇ ਕਿਹਾ ਕਿ ਸਾਡਾ ਘਰੇਲੂ ਕਲੇਸ਼ ਚੱਲ ਰਿਹਾ ਹੈ। ਦੂਜੇ ਵਿਆਹ ਬਾਰੇ ਉਹਨਾਂ ਤੋਂ ਪੁੱਛਿਆ ਗਿਆ ਤੇ ਉਹਨਾਂ ਨੇ ਕਿਹਾ ਕਿ ਮੇਰਾ ਕੋਈ ਦੋ ਵਿਆਹ ਨਹੀਂ ਹੋਇਆ, ਮੈਂ ਪਹਿਲਾਂ ਹੀ ਵਿਆਹਿਆ ਹੋਇਆ ਹੈ ਤੇ ਮੈਂ ਦੂਸਰਾ ਵਿਆਹ ਕਿਵੇਂ ਕਰ ਸਕਦਾ ਹੈ। ਪਰ ਜਿਹੜੀ ਉਹਨਾਂ ਦੀ ਪਹਿਲੀ ਪਤਨੀ ਹੈ, ਉਹਨਾਂ ਨੇ ਆਰੋਪ ਲਗਾਏ ਨੇ ਕਿ ਹਸਨ ਮਾਣਕ ਨੇ ਦੂਸਰਾ ਵਿਆਹ ਕਰਵਾ ਲਿਆ ਹੈ, UK ਦੀ ਕੁੜੀ ਨਾਲ ਕਰਵਾਇਆ ਹੈ। UK ਦੀ ਕੁੜੀ ਨੇ ਆ ਕੇ ਨਵਾਂ ਸ਼ਹਿਰ ਬੰਗਾ ਦੇ ਗੁਰੂ ਘਰ ਦੇ ਵਿੱਚ ਵਿਆਹ ਕਰਵਾਇਆ ਹੈ। ਵੱਡੇ ਆਰੋਪ ਹਸਨ ਮਾਣਕ ਤੇ ਲੱਗੇ ਨੇ। ਦੱਸ ਦਈਏ ਕਿ ਹਸਨ ਮਾਣਕ ਇਸ ਤੋਂ ਪਹਿਲਾਂ ਪਹਿਲੀ ਵਾਰ ਨਹੀਂ ਹੈ ਕਿ ਜਦੋਂ ਵਿਵਾਦਾਂ ਦੇ ਵਿੱਚ ਖੜੇ ਨੇ। ਉਹ ਹਮੇਸ਼ਾ ਆਪਣੇ ਤਿੱਖੇ ਬੋਲਾਂ ਦੇ ਕਾਰਨ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਤਿੱਖੇ ਬੋਲਾਂ ਦੇ ਕਾਰਨ ਜਿਹੜਾ ਹੈ ਉਹ ਖਬਰਾਂ ਦੇ ਵਿੱਚ ਰਹਿੰਦੇ ਨੇ। ਪਰ ਹੁਣ ਅਜਿਹੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੇ ਦੋ ਦੋ ਵਿਆਹ ਕਰਵਾ ਲਿਆ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਣਾ।
ਇਹਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ?
ਹਾਂਜੀ, 11 ਤਰੀਕ 7ਵਾਂ ਮਹੀਨਾ 2021, 22 ਚ ਜੀ।
2022 ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ?
ਹਾਂਜੀ।
ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ?
ਅੱਜ ਆਪਣਾ ਨਿਕਾਹ ਹੀ ਹੋਇਆ ਸੀਗਾ ਜੀ।
ਨਿਕਾਹ ਹੋਇਆ ਸੀਗਾ।
ਹਾਂਜੀ।
ਤੇ ਤੁਸੀਂ ਵੀ ਉਸੇ ਬਿਲੋਂਗ ਕਰਦੇ ਹੋ ਜਾਂ ਕਿ ਕਿਸੇ ਹੋਰ?
ਨਹੀਂ ਨਹੀਂ, ਉਸੇ ਕੈਟਾਗਰੀ 'ਚ ਜੀ।
ਉਸੇ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ।
ਹਾਂਜੀ।
ਤੇ ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨ ਆਏ ਆ ਜਿਹੜੇ ਕੰਪਲੇਂਟ ਦਿੱਤੀ ਆ?
ਇਹ ਜੀ ਮੇਰੇ ਹਸਬੈਂਡ ਹਸਨ ਮਾਣਕ ਉਰਫ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇਗੇ, ਪਿੰਡ ਸੈਦੋਕੇ ਵਿਆਹੀ ਸੀਗੀ ਮੈਂ, ਤੇ ਇਹ ਦੂਜਾ ਵਿਆਹ ਕਰਵਾ ਰਹੇ ਸੀਗੇ ਬੰਗੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਦੂਜਾ ਵਿਆਹ ਕਰਾ ਰਿਹਾ?
ਉੱਦਾਂ ਜੀ ਮੇਰੇ ਭਰਾ ਕੋਲੇ ਮਤਲਬ ਇੱਦਾਂ ਥੋੜ੍ਹੀ ਜਿਹੀ ਉਹ ਆਈ ਸੀਗੀ ਗੱਲ, ਉਹਨਾਂ ਨੇ ਆ ਕੇ ਦੇਖਿਆ ਜੀ, ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੇਂਟ ਕੀਤੀ।
ਤੇ ਕਿੱਥੇ ਦਾ ਹੈ ਉਹ ਕੁੜੀ, ਕਿੱਥੇ ਦੀ ਹੈ?
ਉਹ ਜੀ UK ਦੀ ਹੈ ਜੀ।
ਵਿਦੇਸ਼ ਦੀ ਹੈ?
ਹਾਂਜੀ। ਹਾਂਜੀ।
ਬਾਹਰ ਰਹਿੰਦੀ ਹੈ?
ਹਾਂਜੀ।
ਤੇ ਹੁਣ ਕੀ ਕਾਰਵਾਈ ਹੋਈ?
ਹੁਣ ਜੀ ਹਜੇ ਕੁਛ ਪਤਾ ਨਹੀਂ, ਦੱਸਣਗੇ ਜੀ। ਇੱਦਾਂ ਬਿਆਨ ਲੈ ਲਏ ਨੇ ਉਹਨਾਂ ਨੇ,
ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕੌਮ ਹੈਗੀ, ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਆ?
ਨਹੀਂ ਜੀ, ਇੱਦਾਂ ਨਹੀਂ, ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉਹ 'ਚ ਰਜਾਮੰਦੀ ਹੋਣੀ ਚਾਹੀਦੀ ਆ। ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੁੱਟ ਗਏ ਸੀ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ।
ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ?
ਨਹੀਂ ਜੀ।
ਕੀਤੀ ਹੋਈ ਹੈ।
ਉੱਦਾਂ ਮੇਰੇ ਕੇਸ ਚੱਲ ਚੱਲ ਰਹੇ ਨੇਗੇ।
ਕੁੱਟਮਾਰ ਦੀ
ਉੱਦਾਂ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੂਰੀ ਵਾਰ।
ਸ਼ਨੀਵਾਰ ਨੂੰ SHO Bathinda ਨੇ
ਜਿੱਦਾਂ ਇਹ 22 ਤਰੀਕ ਨੂੰ ਮੇਰੇ ਨਾਲ ਕੁੱਟ ਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ।
ਜਿਸ ਦਿਨ ਇੱਥੇ ਵਿਆਹ ਕਰਾਉਣ ਆਇਆ, ਉਸ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਬਸ ਇਹ ਇਨਸਾਫ ਮਿਲੇ ਇੱਥੋਂ, ਇਹਨਾਂ ਦੇ ਸਾਰੇ ਟੱਬਰ ਤੇ ਹੋਵੇ ਕੋਈ ਕਾਰਵਾਈ ਕੀਤੀ ਜਾਵੇ।
ਮਤਲਬ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਉਹਦੇ?
ਨਹੀਂ, ਉਹ ਚੀਜ਼ ਮੈਂ ਬਾਅਦ 'ਚ ਦੇਖੂੰਗੀ ਜੀ, ਕਿ ਇਹ 'ਤੇ ਕਾਰਵਾਈ ਕੀਤੀ ਜਾਵੇ ਨਾ।
ਮੇਰੀ ਫੈਮਿਲੀ ਤੇ ਕਾਰਵਾਈ।
ਇਹਦੀ ਫੈਮਿਲੀ ਤੇ ਕਾਰਵਾਈ।
ਹਾਂਜੀ।
ਮੇਰਾ ਨਾਮ ਹਸਨ ਮਾਣਕ ਹੈ ਜੀ।
ਅਸਲ ਤੁਸੀਂ ਕੁਲਦੀਪ ਮਾਣਕ ਜੀ ਦੇ ਕੀ ਲੱਗਦਾ?
ਮੈਂ ਦੋਹਤਾ ਜੀ ਉਹਨਾਂ ਦਾ।
ਉਹਨਾਂ ਦਾ ਦੋਹਤਾ ਆ। ਤੇ ਕੀ ਪ੍ਰੋਬਲਮ ਪਈ ਆ ਜਿਹੜੀ?
ਵੈਸੇ ਘਰੇਲੂ ਲੜਾਈ ਹੈ ਜੀ, ਉਹਦੇ ਕਰਕੇ ਆਏ ਹਾਂ।
ਨਹੀਂ, ਇਹ ਕੀ ਪਤਾ ਲੱਗਾ ਜੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਰਹੇ ਹੋ ਇੱਥੇ?
ਹੈ ਜੀ, ਨਹੀਂ ਨਹੀਂ, ਅਸੀਂ ਘਰੇ ਡਿਸਪਿਊਟ ਚੱਲ ਰਿਹਾ ਸੀ ਸਾਡਾ, ਅਸੀਂ ਤਾਂ ਇੱਥੇ ਆਏ ਹਾਂ।
ਹਾਂਜੀ। ਪਹਿਲਾਂ ਹੋ ਚੁੱਕਾ ਤੁਹਾਡਾ ਤਲਾਕ ਵਗੈਰਾ?
ਨਹੀਂ ਜੀ, ਉਹ ਸਾਡਾ ਲੜਾਈ ਚੱਲ ਰਹੀ ਹੈ ਆਪਸ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਬਸ ਘਰੇਲੂ ਡਿਸਪਿਊਟ ਆ, ਹੋਰ ਕੋਈ ਚੱਕਰ ਨਹੀਂ, ਵਿਆਹ ਨਹੀਂ ਕਰਾਉਣਾ ਹੈ?
ਬਹੁਤ ਕੁਛ ਨਹੀਂ। ਨਹੀਂ ਜੀ, ਨਹੀਂ ਨਹੀਂ।
ਇੱਕ ਇੱਥੇ ਗੁਰਦੁਆਰੇ ਪਰਸੋਂ ਚੌਥ ਮੈਰਿਜ ਹੋਈ ਹੈ, ਸ਼ਾਇਦ ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਉਹ ਹੈ ਇੱਦਾਂ ਦਾ ਕੋਈ?
ਜੀ ਨਹੀਂ।
ਗੁਰਦੁਆਰਾ ਪੰਥ ਮਾਤਾ ਸਾਹਿਬ ਕੋਲ ਪਾਠੀ ਸਾਹਿਬ ਜਿਹੜੇ ਹੈਗੇ।
ਨਹੀਂ ਨਹੀਂ।